ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਮਾਡਰਨ ਲੁੱਕ ਦੀ ਬਹੁਤ ਹੀ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਐਲੀਵੇਸ਼ਨ ਤੁਸੀਂ ਵੇਖ ਸਕਦੇ ਹੋ। ਇਦਾਂ ਲੱਗ ਰਿਹਾ ਫਰੰਟ ਤੋਂ ਜਿਵੇਂ 4000 ਸਕੇਅਰ ਫੁੱਟ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਵੇ, ਤੇ ਪਰ ਅੰਦਰੋਂ ਇੰਨੀ ਕੋਠੀ ਨਹੀਂ ਹੈਗੀ ਇਹ ਦੋਸਤੋ, ਏਰੀਆ ਘੱਟ ਹੈ। ਏਰੀਆ ਸਿਰਫ 1800 ਸਕੇਅਰ ਫੁੱਟ ਹੈ ਇਸ ਕੋਠੀ ਦਾ। ਤੇ ਪੂਰੀ ਵੀਡੀਓ ਦੇਖਿਓ ਤਾਂ ਧਿਆਨ ਨਾਲ ਚੰਗੀ ਤਰ੍ਹਾਂ, ਆਪਾਂ ਤੁਹਾਨੂੰ ਨਕਸ਼ਾ ਵੀ ਸਮਝਾਵਾਂਗੇ ਅੰਦਰੋਂ, ਪਲਾਨ ਵਗੈਰਾ ਕੋਠੀ ਦਾ। ਬਹੁਤ ਸੋਹਣੀ ਡਿਜ਼ਾਈਨ ਕੀਤਾ ਹੋਇਆ ਕੋਠੀ ਦਾ ਪਲਾਨ ਆ ਦੋਸਤੋ, ਤੇ ਬਹੁਤ ਵਧੀਆ ਜਾਇਜ਼ ਜਿਹੇ ਰੂਮ ਨੇ, ਕੋਈ ਬਾਹਲੇ ਰੂਮ ਨਹੀਂ ਹੈਗੇ ਕੋਠੀ ਦੇ ਵਿੱਚ। ਦੇਖਣ ਨੂੰ ਵੱਡੀ ਲੱਗ ਰਹੀ ਹੈ ਕੋਠੀ ਤੇ ਜਾਇਜ਼ ਹੀ ਖਰਚਾ ਆਇਆ ਇਸ ਤੇ। ਨਾਰਮਲ ਘੱਟ ਬਜਟ ਦੀ ਕੋਠੀ ਹੈਗੀ। ਤੁਹਾਨੂੰ ਖਰਚਾ ਵੀ ਦੱਸਾਂਗੇ ਆਪਾਂ ਬਾਅਦ ਦੇ ਵਿੱਚ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਰ ਰੋਜ਼ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਕੋਠੀ ਲੈ ਕੇ ਆਉਣੇ ਆ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਨਾ ਕੋਈ ਕੋਠੀ ਬਣਾਉਣੀ ਹੁੰਦੀ ਆ ਹਰ ਪਰਿਵਾਰ ਨੇ, ਜਾਂ ਕੋਈ ਕੋਠੀ ਬਣਾਉਣ ਜਾ ਰਿਹਾ ਹੁੰਦਾ, ਤਾਂ ਉਹਨਾਂ ਨੂੰ ਕੋਈ ਆਈਡੀਆ ਆ ਜਾਂਦਾ ਹੁੰਦਾ ਦੋਸਤੋ ਕਿ ਕੋਠੀ ਦਾ ਆਪਾਂ ਇੱਦਾਂ ਦਾ ਫਰੰਟ ਬਣਾਵਾਂਗੇ ਤਾਂ ਇੱਦਾਂ ਦੀ ਬਣਨੀ ਆ, ਕੋਈ ਨਾ ਕੋਈ ਪਤਾ ਲੱਗ ਜਾਂਦਾ ਹੁੰਦਾ। ਆਹ ਦੇਖੋ, ਰੈਂਪ ਵਗੈਰਾ ਬਹੁਤ ਸੋਹਣਾ ਕੀਤਾ ਹੋਇਆ, ਤੇ ਜਿਹੜੇ ਮਿਸਤਰੀ ਨੇ ਬਾਈ ਨੇ ਇਹ ਚਿਣਾਈ ਕੀਤੀ ਹੈ ਕੋਠੀ ਦੀ, ਕੋਠੀ ਪਾਈ ਹੈ ਦੋਸਤੋ, ਉਸੇ ਨੇ ਹੀ ਇਹ ਟਾਇਲ ਵਗੈਰਾ ਲਾਈ ਆ, ਤੇ ਟਾਇਲ ਵਗੈਰਾ ਬਹੁਤ ਸੋਹਣੀ ਲਾਈ ਹੋਈ ਹੈਗੀ, ਕੋਈ ਕੱਚ ਨਹੀਂ ਹੈਗੀ ਜਮਾ। ਆ ਵੇਖ ਸਕਦੇ ਹੋ ਤੁਸੀਂ। ਕੋਠੀ ਦੇ ਵਿੱਚ ਐਂਟਰ ਹੋਣ ਸਾਰ ਲੈਫਟ ਸਾਈਡ ਤੇ ਫਰੰਟ ਪਹਿਲਾਂ ਕਿਚਨ ਬਣਿਆ ਹੋਇਆ ਦੋਸਤੋ, ਜੋ ਕਿ ਪੋਰਚ ਦੇ ਸਾਹਮਣੇ ਹੈਗਾ। ਇਹ ਕਿਚਨ ਹੈਗਾ 8 ਬਾਏ 10 ਸਕੇਅਰ ਫੁੱਟ ਦਾ, ਆ ਵੇਖ ਸਕਦੇ ਹੋ ਤੁਸੀਂ। ਤੇ ਇੱਧਰ ਲੋਬੀ ਕਾਫੀ ਖੁੱਲੀ ਲੋਬੀ ਹੈ ਵਧੀਆ। ਤੇ ਇੱਧਰ ਦੂਸਰੀ ਸਾਈਡ ਤੇ ਰਾਈਟ ਸਾਈਡ ਤੇ ਡਰਾਇੰਗ ਰੂਮ, ਜੋ ਕਿ 12 ਬਾਏ 12 ਸਕੇਅਰ ਫੁੱਟ ਦਾ, ਤੇ ਡਰਾਇੰਗ ਰੂਮ ਦਾ ਇੱਕ ਗੇਟ ਦਰਵਾਜ਼ਾ ਬਾਹਰ ਰੱਖਿਆ ਹੋਇਆ, ਤੇ ਉਸ ਦੇ ਨਾਲ ਹੀ ਇੱਕ ਬੈੱਡਰੂਮ ਹੈਗਾ ਡਰਾਇੰਗ ਰੂਮ ਦੇ। ਆ ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਤਰੀਕੇ ਨਾਲ ਪਲਾਨ ਕੀਤੀ ਹੋਈ ਕੋਠੀ ਹੈਗੀ। ਵਧੀਆ ਹਿਸਾਬ ਦਾ ਏਰੀਆ ਬੱਤ ਜੇ ਦੀ ਕੋਠੀ ਹੈ ਦੋਸਤੋ, ਬਾਹਲੀ ਡਬਲ ਕੋਠੀ ਨਹੀਂ ਹੈਗੀ, ਪਰ ਫਰੰਟ ਜ਼ਰੂਰ ਡਬਲ ਬਣਾਇਆ ਹੋਇਆ ਕੋਠੀ ਦਾ। ਤੇ ਇਹ ਰੂਮ ਹੈ ਜਿਹੜਾ, ਇਹ ਬੈਕ ਸਾਈਡ ਤੇ ਬਣਿਆ ਹੋਇਆ ਰੂਮ। ਦੋ ਰੂਮ ਨੇਗੇ ਕੋਠੀ ਦੇ ਵਿੱਚ, ਬੈੱਡਰੂਮ ਨੀਚੇ ਤੇ ਇੱਕ ਡਰਾਇੰਗ ਰੂਮ, ਕਿਚਨ ਤੇ ਇੱਕ ਸਟੋਰ ਹੈ। ਇਹ ਬੈੱਡਰੂਮ ਦੂਸਰਾ ਬੈੱਡਰੂਮ ਆ ਗਿਆ, ਤੇ ਇਸ ਰੂਮ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤੇ। ਇਹ ਪਿੱਛੇ ਮਗਰ ਜਾਂਦਾ ਗੇਟ ਹੈਗਾ ਇੱਥੇ ਬਾਈ ਹੋਰਾਂ ਦਾ, ਤੇ ਇੱਥੇ ਵਾਸ਼ਰੂਮ ਜੋ ਕਿ ਇੱਕ ਲੋਬੀ ਦੇ ਵਿੱਚ ਰੱਖਿਆ ਹੋਇਆ, ਕਾਮਨ ਵਾਸ਼ਰੂਮ ਦੇ ਤੌਰ ਤੇ ਸਾਰਾ ਪਰਿਵਾਰ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਇੱਧਰ ਕਿਚਨ ਦੇ ਬੈਕ ਸਾਈਡ ਤੇ ਸਟੋਰ ਰੱਖਿਆ ਹੋਇਆ ਹੈ। ਇਹ ਨੀਚਲਾ ਗਰਾਊਂਡ ਫਲੋਰ ਆ ਗਿਆ ਦੋਸਤੋ ਸਾਰਾ, ਤੇ ਗ੍ਰਿਲ ਵਗੈਰਾ ਲਗਾ ਕੇ ਸਾਰੀ ਕੋਠੀ ਤਿਆਰ ਹੈ। ਪੱਥਰ ਤੱਕ ਟਾਇਲ ਵਗੈਰਾ ਲੱਗ ਚੁੱਕੀ ਹੈ, ਜੋੜੀਆਂ ਲੱਗ ਚੁੱਕੀਆਂ ਨੇਗੀਆਂ, ਤੇ ਕੰਪਲੀਟ ਹੀ ਕਹਿ ਸਕਦੇ ਹਾਂ। ਜੇਕਰ ਪੇਂਟ ਵਗੈਰਾ ਰਹਿੰਦਾ ਗਾ, ਥੋੜਾ ਬਹੁਤਾ ਹੋਰ ਕੰਮ ਰਹਿੰਦਾ ਹੋਊਗਾ, ਪਰ ਹੁਣ ਤੱਕ ਕੋਠੀ ਦੇ ਉੱਪਰ ਦੋਸਤੋ 18 ਲੱਖ ਰੁਪਈਆ ਖਰਚਾ ਆਇਆ ਹੈਗਾ ਵਿੱਚੇ ਟਾਇਲ ਵਗੈਰਾ ਲਗਾ ਕੇ ਤੇ ਮਿਸਤਰੀ ਦੀ ਲੇਬਰ ਵਗੈਰਾ ਲਗਾ ਕੇ 18 ਲੱਖ ਰੁਪਈਆ ਖਰਚਾ ਆਇਆ ਇਸ ਕੋਠੀ ਤੇ। 1800 ਸਕੇਅਰ ਫੁੱਟ ਇਹ ਏਰੀਆ। ਤੇ ਪਰਿਵਾਰ ਨੇ ਵੀ ਦੱਸਿਆ ਤੇ ਮਿਸਤਰੀ ਵੀ ਬਾਈ ਕੋਲ ਸੀਗੇ। ਮਿਸਤਰੀ ਦਾ ਨੰਬਰ ਜਾਂ ਆਰਕੀਟੈਕਟ ਦਾ ਨੰਬਰ ਆਪਾਂ ਪਾਇਆ ਹੋਇਆ ਸਕਰੀਨ ਤੇ, ਤੁਸੀਂ ਗੱਲਬਾਤ ਕਰ ਸਕਦੇ ਹੋ ਜੇਕਰ ਤੁਸੀਂ ਵੀ ਕੋਈ ਘਰ ਵਗੈਰਾ ਬਣਾਉਣਾ ਜਾਂ ਰਾਏ ਲੈਣੀ ਆ। ਤੇ ਇੱਧਰ ਲੈਫਟ ਸਾਈਡ ਤੇ ਪੌੜੀ ਚੜ੍ਹਨ ਸਾਰ ਇੱਕ ਬੈੱਡਰੂਮ ਉੱਪਰ ਰੱਖਿਆ ਹੋਇਆ ਆ ਵੇਖੋ, ਜਿਸ ਦਾ ਕਿ ਇੱਕ ਦਰਵਾਜ਼ਾ ਬਾਹਰ ਐਲੀਵੇਸ਼ਨ ਵਾਸਤੇ, ਜੋ ਕਿ ਬਾਹਰ ਉਹ ਹਵਾ ਵਗੈਰਾ ਕ੍ਰਾਸ ਹੁੰਦੀ ਆ, ਆਪਾਂ ਬਾਹਰ ਵਗੈਰਾ ਵੀ ਵੇਖ ਸਕਦੇ ਹਾਂ ਖੋਲ੍ਹ ਕੇ ਦਰਵਾਜ਼ਾ। ਤੇ ਇੱਧਰ ਬੈਕ ਚੱਲਦੇ ਹਾਂ ਤੇ ਇੱਕ ਬੈੱਡਰੂਮ ਇੱਧਰ ਸਾਹਮਣੇ ਬਣਿਆ ਹੋਇਆ। ਉੱਪਰ ਸੈਕੰਡ ਪੋਰਸ਼ਨ ਤੇ ਦੋ ਬੈੱਡਰੂਮ ਨੇ ਤੇ ਇਸ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਕੀਤਾ ਹੋਇਆ, ਵਾਸ਼ਰੂਮ, ਡਰੈਸਿੰਗ ਰੂਮ। ਆ ਵੇਖੋ, ਉੱਪਰ ਸੈਕੰਡ ਪੋਰਸ਼ਨ ਤੇ ਇੱਕ ਬੈੱਡਰੂਮ ਨਾਲ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਕੀਤਾ, ਦੂਜੇ ਤਿੰਨੋਂ ਬੈੱਡਰੂਮਾਂ ਨਾਲ ਵਾਸ਼ਰੂਮ ਨਹੀਂ ਅਟੈਚ ਕੀਤੇ ਹੈਗੇ। ਤੇ ਇੱਕ ਨੀਚੇ ਲੋਬੀ ਦੇ ਵਿੱਚ ਕਾਮਨ ਵਾਸ਼ਰੂਮ ਰੱਖਿਆ ਹੋਇਆ। ਤੇ ਇੱਧਰ ਫਰੰਟ ਵਾਲਾ ਗੇਟ ਹੈ, ਇਹ ਸੈਕੰਡ ਪੋਰਸ਼ਨ ਤੇ ਬਾਲਕੋਨੀ ਨੂੰ ਜਾਂਦਾ ਜੋ ਕਿ। ਆ ਵੇਖੋ, ਇੱਥੇ ਜਾਲੀ ਗ੍ਰਿਲ ਵਗੈਰਾ ਲਗਾਉਣੀ ਆ ਬਾਈ ਹੋਰਾਂ ਨੇ, ਗ੍ਰਿਲ ਲਗਾਉਣੀ ਆ ਸ਼ਾਇਦ, ਆਪਾਂ ਨੂੰ ਨਹੀਂ ਪਤਾ ਹੈ ਕੀ ਲਗਾਉਣਾ, ਹਜੇ ਨਹੀਂ ਬਣਵਾਈ ਸੀਗੀ ਜੋ ਚੀਜ਼ ਲਗਾਉਣੀ ਹੈਗੀ, ਉੱਦਾਂ ਛੱਡਿਆ ਹੋਇਆ ਇੱਕ ਵਾਰ। ਆ ਵੇਖੋ ਫਰੰਟ ਤੇ ਉਧਰ ਬੈਕ ਸਾਈਡ ਤੇ ਜਗ੍ਹਾ ਛੱਡੀ ਹੋਈ ਹੈਗੀ। ਉੱਪਰ 600 ਸਕੇਅਰ ਫੁੱਟ ਉੱਪਰ ਹੈਗਾ ਤੇ 1200 ਸਕੇਅਰ ਫੁੱਟ ਨੀਚੇ, 1800 ਸਕੇਅਰ ਫੁੱਟ ਟੋਟਲ ਜਗ੍ਹਾ ਹੈਗੀ। ਆ ਦੇਖੋ, ਬੈਕ ਸਾਈਡ ਤੇ ਇਹ ਟਾਇਲ ਵਗੈਰਾ ਕਿੰਨੀ ਸੋਹਣੀ ਲੱਗ ਰਹੀ ਹੈ, ਟਾਇਲ ਲੱਗੀ ਹੋਈ ਹੈਗੀ। ਤੇ ਉੱਪਰੋਂ ਵੀ ਵਿਖਾ ਦਿੰਨੇ ਆ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਪਾਂ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਵਾਸਤੇ ਤੇ Punjab Pb31 channel ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ ਜੀ।